ਨਮਸਕਾਰ ਜੀ, ਸਵਾਗਤ ਹੈ ਲਾਈਵ ਫਾਜ਼ਿਲਕਾ ਨਿਊਜ਼ ਚੈਨਲ ਤੇ। ਅੱਜ ਮੇਲਾ ਬਾਬਾ ਪੀਰ ਟਾਹਲੀ ਵਾਲਾ ਪਿੰਡ ਲਾਧੂਕਾ ਵਿਖੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬੜੇ ਧੂਮ-ਧਾਮ ਨਾਲ ਪ੍ਰਬੰਧਕਾਂ ਅਤੇ ਪਿੰਡ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਮੇਲੇ ਵਿੱਚ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਪਹੁੰਚੀਆਂ। ਸੰਗਤਾਂ ਨੇ ਬਾਬਾ ਜੀ ਦੀ ਦਰਗਾਹ ਤੇ ਮੱਥਾ ਟੇਕਿਆ। ਇਸ ਮੌਕੇ ਤੇ ਪਿੰਡ ਦੇ ਮੋਹਤਬਰ ਲੋਕਾਂ ਨੇ ਵੀ ਆਪਣੀਆਂ ਹਾਜ਼ਰੀਆਂ ਲਗਵਾਈਆਂ ਤੇ ਨਾਲ ਹੀ ਬਾਬਾ ਜੀ ਦਾ ਅਟੁੱਟ ਲੰਗਰ ਵਰਤਾਇਆ ਗਿਆ। ਮਨੋਰੰਜਨ ਲਈ ਇਸ ਮੇਲੇ ਤੇ ਗਾਇਕ ਰਜਨੀਤ ਰੋਬੜੀ ਨੇ ਗੀਤ ਗਾ ਕੇ ਰੰਗ ਬੰਨ੍ਹੇ। ਇਸ ਮੇਲੇ ਦੀ ਇੱਕ ਹੋਰ ਬੜੀ ਵੱਡੀ ਖਾਸੀਅਤ ਹੈ ਕਿ ਜਿੰਨਾ ਵੀ ਫੰਡ ਜੁੜਦਾ ਹੈ, ਉਹ ਸਾਰਾ ਲੰਗਰ ਦੇ ਲੇਖੇ ਲਾਇਆ ਜਾਂਦਾ ਹੈ। ਜੇਕਰ ਕੋਈ ਫੰਡ ਬਚਦਾ ਹੈ ਤਾਂ ਉਹ ਪਿੰਡ ਵਾਸਤੇ ਉਹਨਾਂ ਦੇ ਭਾਂਡੇ ਖਰੀਦ ਕੇ ਕੋਈ ਵਿਅਕਤੀ ਆਪਣੇ ਸੁੱਖ ਦੁੱਖ ਦੇ ਪ੍ਰੋਗਰਾਮ ਵਿੱਚ ਇਹਨਾਂ ਭਾਂਡਿਆਂ ਨੂੰ ਬਿਲਕੁਲ ਫਰੀ ਵਰਤ ਸਕਦਾ ਹੈ। ਇਸ ਤੋਂ ਬਾਅਦ ਕਮੇਟੀ ਮੈਂਬਰਾਂ ਨਾਲ ਕੀਤੀ ਗੱਲਬਾਤ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੋਈ ਗੱਲਬਾਤ ਕਮੇਟੀ ਮੈਂਬਰਾਂ ਨਾਲ। ਔਰ ਵੀਰ ਜੀ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ।
ਹਾਂਜੀ ਬਾਪੂ, ਕੀ ਕਹਿਣਾ ਚਾਹੋਗੇ ਅੱਜ ਮੇਲੇ ਦੇ ਦਿਨ ਦੇ ਤੁਹਾਡੇ?
ਅੱਜ ਦਾ ਮੇਲਾ ਜਿਵੇਂ ਕਹਿੰਦੇ ਨਾ ਕਿ ਦਾਤਾ ਤੇ ਭਗਤ ਸੂਰਮੇ ਜਿਉਂਦੇ ਜੱਗ ਰਹਿੰਦੇ ਨੇ ਤੇ ਮੜ੍ਹੀਆਂ ਤੇ ਮੇਲੇ ਲੱਗਦੇ, ਲੋਕੀ ਨਾਂ ਲੈਂਦੇ ਨੇ। ਮੜ੍ਹੀਆਂ ਤੇ ਮੇਲੇ ਲੱਗਦੇ, ਲੋਕੀ ਨਾਂ ਲੈਂਦੇ ਨੇ। ਅੱਜ ਧੰਨ ਧੰਨ ਪੰਜ ਪੀਰਾਂ ਦੀ ਜਿਹੜੀ ਹੈ ਸਮਾਧ, ਪੰਜ ਪੀਰਾਂ ਦਾ ਜਿਹੜਾ ਮੇਲਾ ਹੈ ਪਿੰਡ ਲਾਧੂਕਾ ਦੀ ਧਰਤੀ ਤੇ ਮਾਘ ਦੀ 20 ਤਰੀਕ ਨੂੰ, ਜਿਹੜਾ ਦੇਸੀ ਮਹੀਨਾ ਮਾਘ, ਅੰਗਰੇਜ਼ੀ ਜਿਹੜੀ ਮਰਜ਼ੀ ਹੋਵੇ, ਸੋ 20 ਤਰੀਕ ਨੂੰ ਲਗਾਇਆ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਪਿੰਡ ਲਾਧੂਕਾ ਦਿਆਂ ਤੇ ਆਸ-ਪਾਸ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਮੇਲੇ ਦਾ ਪ੍ਰਬੰਧ ਕੀਤਾ ਗਿਆ। ਕਮੇਟੀ ਨੇ ਦਿਨ ਰਾਤ ਇੱਕ ਕਰਕੇ 10-15 ਦਿਨਾਂ ਤੋਂ ਮਿਹਨਤ ਕੀਤੀ ਔਰ ਇਹ ਅੱਜ ਸੁਚਾਰੂ ਢੰਗ ਨਾਲ ਬਾਬੇ ਦੇ ਦਰਬਾਰ ਤੇ ਮੇਲੇ ਦੇ ਵਿੱਚ ਜਿਹੜਾ ਲੰਗਰ ਉਹ ਚਲਾਇਆ ਗਿਆ ਔਰ ਮੇਲਾ ਜਿਹੜਾ ਹੈ ਸਾਨੂੰ ਇਹ ਲੱਗਦਾ ਹੈ ਵੀ ਬੜੇ ਵਧੀਆ ਤਰੀਕੇ ਨਾਲ ਸੰਪੰਨ ਹੋਣ ਜਾ ਰਿਹਾ ਹੈ। ਔਰ ਵੱਡਾ ਧੰਨਵਾਦ ਕਰਦੇ ਹਾਂ ਅਸੀਂ ਯੂਟਿਊਬ ਚੈਨਲ ਵਾਲੇ ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਹੈ, ਜਿਨ੍ਹਾਂ ਦੇ ਜ਼ਰੀਏ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਮੇਲੇ ਦੀ ਰੌਣਕ ਨੂੰ ਸੁਣਾਉਣਾ ਹੈ, ਵਧਾਉਣਾ ਹੈ। ਔਰ ਇਸ ਮੇਲੇ ਦੀ ਜੇ ਮਾਨਤਾ ਦੀ ਗੱਲ ਕਰੀਏ, ਪੀਰਾਂ ਦੇ ਮਾਨਤਾ ਗੱਲ ਕਰੀਏ, ਤਾਂ ਇਸ ਦਰਗਾਹ ਤੇ, ਪੀਰਾਂ ਫਕੀਰਾਂ ਦਰਗਾਹ ਤੇ ਇਹ ਮੰਨਤ ਤਾਂ ਜ਼ਰੂਰ ਪੂਰੀ ਹੁੰਦੀ ਹੈ ਕਿ ਜਿਨ੍ਹਾਂ ਵੀ ਮਰੀਜ਼ਾਂ ਨੂੰ ਆਹ ਜਿਹੜੀਆਂ ਮੋਕੀਆਂ ਨਿਕਲਦੀਆਂ ਨੇ, ਮੋਕੀਆਂ ਭਾਵੇਂ ਸਰੀਰ ਦੇ ਕਿਸੇ ਵੀ ਹਿੱਸੇ ਦੇ ਹੈਗੇ ਨੇ, ਤਾਂ ਉਹਦਾ ਡਾਕਟਰੀ ਇਲਾਜ ਨਹੀਂ ਹੈ, ਪਰ ਦੇਸ਼ ਵਿਦੇਸ਼ 'ਚ ਦੂਰ ਬੈਠਾ ਵੀ ਜੇ ਕੋਈ ਬੌਖਰ ਤੇ ਝਾੜੂ ਇੱਥੇ ਸੁੱਖ ਸੁੱਖ ਦਿੰਦਾ ਹੈ। ਹਾਂ, ਝਾੜੂ ਤੇ ਲੂਣ ਦੀ ਥੈਲੀ ਸੁੱਖ ਦਿੰਦਾ ਹੈ। ਚੜ੍ਹਾ ਜਦੋਂ ਮਰਜ਼ੀ ਜਾਏ, ਪਰ ਉਹ ਜਿਹੜਾ ਹੈਗਾ ਰੋਗ ਉਹ ਮਰੀਜ਼ ਦਾ ਠੀਕ ਹੋ ਜਾਂਦਾ ਹੈ। ਸੋ ਹੌਲੀ ਹੌਲੀ ਮੰਨਤਾਂ ਜਿਹੜੀਆਂ ਹੋਰ ਲੋਕ ਸੁੱਖਦੇ ਹੈ, ਉਹ ਪੂਰੀਆਂ ਹੋ ਰਹੀਆਂ ਨੇ। ਅੱਜ ਦੇ ਮੇਲੇ ਦੇ ਵਿੱਚ ਸਾਨੂੰ ਬਹੁਤ ਵਧੀਆ ਜਿਹੜਾ ਹੈ ਲੋਕਾਂ ਦਾ ਜਿਹੜਾ।
ਹਾਂਜੀ ਵਿਪਨ ਜੀ, ਅੱਜ ਮੇਲਾ ਪੀਰ ਬਾਬਾ ਟਾਹਲੀ ਵਾਲਾ ਦਾ ਲਾਧੂਕਾ ਦੇ ਵਿੱਚ ਮਨਾਇਆ ਜਾ ਰਿਹਾ ਜੀ, ਕਿਵੇਂ ਉਤਸ਼ਾਹ ਜੀ ਤੁਹਾਡੇ 'ਚ?
ਦੇਖੋ ਜੀ, ਪੀਰ ਬਾਬਾ ਟਾਹਲੀ ਵਾਲੇ ਦਾ ਪਿਛਲੇ ਲੰਬੇ ਸਮੇਂ ਤੋਂ ਮੇਲਾ ਚੱਲ ਰਿਹਾ ਜੀ। ਪਹਿਲਾਂ ਗਰਮੀਆਂ ਦੇ ਵਿੱਚ ਲੱਗਦਾ ਸੀ, ਹੁਣ ਮਾਘ ਦੀ 20 ਨੂੰ ਸਰਦੀਆਂ ਦੇ ਵਿੱਚ ਲੱਗਦਾ ਹੈ ਜੀ। ਤੁਸੀਂ ਦੇਖ ਸਕਦੇ ਹੋ, ਸਾਰੀਆਂ ਸੰਗਤਾਂ ਪਿੰਡ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਅਤੇ ਮੇਲਾ ਕਮੇਟੀ ਦੇ ਸਹਿਯੋਗ ਦੇ ਨਾਲ ਪਿਛਲੇ ਲੰਮੇ ਸਮੇਂ ਤੋਂ, 20 ਦਿਨਾਂ ਤੋਂ ਸੇਵਾ ਇਕੱਤਰ ਕਰਕੇ ਤੇ ਅੱਜ ਤਿਲ ਪੁੱਟ ਇਕੱਠਾ ਕਰਕੇ ਬਾਬਾ ਜੀ ਦਾ ਅਟੂਟ ਲੰਗਰ ਚੱਲ ਰਿਹਾ ਤੇ ਬੜੀਆਂ ਰੌਣਕਾਂ ਲੱਗੀਆਂ ਨੇ, ਦੂਰੋਂ ਦੂਰੋਂ ਵੀ ਸੰਗਤਾਂ ਪਹੁੰਚ ਰਹੀਆਂ ਨੇ, ਤਾਂ ਮੇਲਾ ਪੂਰਾ ਉਤਸ਼ਾਹ ਨਾਲ ਭਰਿਆ ਹੋਇਆ ਹੈ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਮੇਲਾ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ ਹੈ?
ਇਹ ਜੀ ਬਾਬੇ ਟਾਹਲੀਆਂ ਵਾਲੇ ਦਾ ਮੇਲਾ ਅਸੀਂ ਗਰਮੀ ਸ਼ੁਰੂ ਕੀਤਾ ਸੀ, ਸਾਵਣ ਦੀ 20 ਦਾ। ਤੇ ਉਹ 2 ਕੁ ਸਾਲ ਅਸੀਂ ਚਲਾਇਆ ਸੀ ਉਦੋਂ। ਉਦੋਂ ਵੀ ਜਿਵੇਂ ਮੇਲਾ ਹੁਣ ਚੱਲ ਰਿਹਾ, ਐਵੇਂ ਹੀ ਪਹਿਲੀ ਵਾਰ ਵੀ ਚੱਲਿਆ ਸੀ। ਉਸ ਤੋਂ ਬਾਅਦ ਜੋ ਮਤਲਬ ਕਮੇਟੀ ਚੱਲਦੀ ਏ ਪਿੰਡ 'ਚ, ਬੜੀ ਮਤਲਬ ਸ਼ਰਧਾ ਦੇ ਨਾਲ ਸੇਵਾ ਮੰਗਦੀ, ਜੋ ਪੁੱਛ ਸਰ ਆਵੇ ਲੋਕ ਦਿੰਦੇ ਨੇ। ਉਹਨਾਂ ਦਾ ਬੜਾ ਸਹਿਯੋਗ ਸਾਨੂੰ ਮਿਲ ਰਿਹਾ ਹੈ। ਉਹ ਤੋਂ ਇਲਾਵਾ ਜਿਹੜਾ ਅਸੀਂ ਪੈਸਾ ਬਚਦਾ ਹੈ ਨਾ ਲੰਗਰ ਤੋਂ ਇਲਾਵਾ, ਉਹ ਅਸੀਂ ਐਵੇਂ ਮਤਲਬ ਫਜ਼ੂਲੀ ਨਹੀਂ ਜਾਣ ਦਿੰਦੇ। ਉਹਦੀ ਬਰਤਨ ਜੋ ਸਾਨੂੰ ਲੋੜ ਹੁੰਦੀ ਅਸੀਂ ਲੈ ਕੇ ਆਉਂਦੇ। ਤੇ ਵਾਧੂ ਇਸ ਟਾਈਮ ਸਾਡੇ ਕੋਲ ਨਾ ਤਿੰਨ ਚਾਰ ਪ੍ਰੋਗਰਾਮ ਅਸੀਂ ਕੱਢ ਸਕਦੇ ਹਾਂ ਦੁੱਖ ਸੁੱਖ ਦੇ। ਤੇ ਬੜਾ ਵਧੀਆ ਕੰਮ ਚੱਲ ਰਿਹਾ ਹੈ। ਤੇ ਉਹਦੀ ਜੋ ਸੇਵਾ ਹੈ ਨਾ ਬਰਤਨ ਦੀ, ਜੋ ਅਸੀਂ ਮਤਲਬ ਦਿੰਦੇ ਹਾਂ ਗਿਣ ਕੇ ਜਾਂ ਗਿਣ ਕੇ ਰੱਖਦੇ ਹਾਂ, ਅਸੀਂ ਫ੍ਰੀ 'ਚ ਕਰ ਰਹੇ ਹਾਂ। ਧੰਨਵਾਦ।
ਅੱਛਾ, ਇੱਕ ਚੀਜ਼ ਦੇਖਿਆ ਤਾਂ ਮੇਲੇ ਵਿੱਚ ਰੌਣਕਾਂ ਕਾਫੀ ਘਟ ਰਹੀਆਂ ਨੇ ਜੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਰੌਣਕਾਂ ਨਹੀਂ ਘਟ ਰਹੀਆਂ। ਸਵੇਰੇ 12-1 ਵਜੇ ਦੇ ਕਰੀਬ ਕਾਫੀ ਸੰਗਤ ਆਈ ਹੋਈ ਸੀ ਨਗਰ ਦੀ।
ਜਿਵੇਂ ਕਿ ਲੋਕ ਸੋਸ਼ਲ ਮੀਡੀਆ ਤੇ ਕਾਫੀ ਸਮਾਂ ਟਾਈਮ ਦੇ ਰਹੇ ਨੇ, ਪੰਜਾਬ ਵਿੱਚ ਜਿਹੜੇ ਮੇਲੇ ਚੱਲਦੇ, ਉਹਦੇ ਵਿੱਚ ਲੋਕ ਆਉਣਾ ਘੱਟ ਗਏ ਨੇ। ਪੁਰਾਤਨ ਸਮੇਂ ਜਿਵੇਂ ਮੇਲੇ 'ਚ ਰੌਣਕਾਂ ਹੁੰਦੀਆਂ, ਉਵੇਂ ਰੌਣਕਾਂ ਘਟ ਰਹੀਆਂ ਨੇ, ਕੀ ਕਾਰਨ?
ਨਹੀਂ, ਵੇਖੋ ਜੀ, ਇਹ ਤਾਂ ਸ਼ਰਧਾ ਪੂਰਵਕ ਗੱਲਾਂ ਹੈ। ਜਿਸ ਤਰ੍ਹਾਂ ਬਾਬਾ ਜੀ ਦੀ ਗੱਲ ਬਾਬਾ ਜੀ ਦਰਸ਼ਨ ਸਿੰਘ ਜੀ ਕਰ ਰਹੇ ਸਨ, ਮੁੱਖ ਸੇਵਾਦਾਰ ਨੇ ਇੱਥੋਂ ਦੇ ਕਮੇਟੀ ਦੇ, ਤਾਂ ਇਹ ਗੱਲ ਪ੍ਰਧਾਨ ਜੀ ਨੇ ਵੀ ਅੱਗੇ ਕੀਤੀ ਹੈ। ਕੁਝ ਚੀਜ਼ਾਂ ਕੁਦਰਤ ਦੇ ਨਾਲ ਜੁੜੀਆਂ ਹੁੰਦੀਆਂ ਤੇ ਕੁਝ ਕੁਦਰਤ ਦੇ ਨਾਲ ਨਾਲ ਪੀਰਾਂ ਦੀਆਂ ਜਿਹੜੀਆਂ ਦਰਗਾਹਾਂ ਉਹਨਾਂ ਨਾਲ ਵੀ ਜੁੜੀਆਂ ਹੁੰਦੀਆਂ। ਇੱਕ ਵਡਮੁੱਲੀ ਦਰਗਾਹ ਹੈ ਲਾਧੂਕਾ ਦੀ, ਜਿਹੜੀ ਕਾਫੀ ਲੰਬੇ ਸਮੇਂ ਤੋਂ, ਸਾਡੇ ਬਚਪਨ ਤੋਂ, ਸਾਡੇ ਜੰਮਣ ਤੋਂ, ਸ਼ਾਇਦ ਪਾਕਿਸਤਾਨ ਦੀ ਧਰਤੀ ਜਦੋਂ ਵੱਖਰੀ ਹੋਏ ਅਸੀਂ ਉਦੋਂ ਤੋਂ ਲੈ ਕੇ, ਜਦੋਂ ਸਾਡਾ ਜੰਮਪਲ ਹੀ ਇੱਥੋਂ ਦਾ ਹੈ, ਤਾਂ ਅਸੀਂ ਤਾਂ ਉਦੋਂ ਦੇ ਵੇਖਣ ਲੱਗੇ ਹਾਂ, ਇੱਕ ਨਮਕ ਦੀ ਥੈਲੀ ਤੇ ਇੱਕ ਜਿਹੜੀ ਬੌਖਰ ਹੈ, ਉਹ ਇੱਥੇ ਦਾਨ ਲੋਕ ਕਰਕੇ ਜਾਂਦੇ ਹੈ। ਔਰ ਜਿਹੜੀਆਂ ਮੌਕੀਆਂ ਜਿਹਦਾ ਨਾਸੰਭਵ ਇਲਾਜ ਹੈ, ਤੇ ਉਹ ਬਾਬਾ ਜੀ ਦੀ ਦੁਆ ਬਰਕਤ ਨਾਲ ਜਿਹੜਾ ਹੈ ਉਹ ਪਰਿਵਾਰ ਠੀਕ ਹੋ ਜਾਂਦੇ ਨੇ। ਇਸ ਵਾਸਤੇ ਮੇਲਾ, ਬੇਸ਼ੱਕ ਤੁਸੀਂ ਗੱਲ ਦਰੁਸਤ ਕੀਤੀ ਹੈ ਅੱਜ ਨਗਰ ਦਾ ਥੋੜ੍ਹਾ ਜਿਹਾ ਪ੍ਰਭਾਵ ਇਹ ਵੀ ਰਿਹਾ ਵੀ ਦੋ ਸ਼ਾਦੀਆਂ ਸੀ ਨਗਰ ਦੇ ਵਿੱਚ, ਤਾਂ ਉਹ ਸ਼ਾਦੀਆਂ ਜਿਹੜੀਆਂ ਹੋਣ ਕਰਕੇ ਵੀ ਥੋੜ੍ਹਾ ਜਿਹਾ, ਪਰ ਬਾਕੀ 12 ਕੁ ਵਜੇ ਦੇ ਕਰੀਬ ਕਾਫੀ ਸੰਗਤ ਸੀ, ਕਾਫੀ ਲੋਕਾਂ ਨੇ ਜਿਹੜਾ ਸਹਿਯੋਗ ਦਿੱਤਾ ਹੈ ਔਰ ਲੰਗਰ ਦੀ ਜਿਹੜੀ ਪ੍ਰਥਾ ਹੈ ਉਹ ਗੁਰੂਆਂ ਸਾਹਿਬਾਨਾਂ ਨੇ ਚਲਾਈ ਹੈ ਤੇ ਨਗਰ ਨੇ ਕਾਫੀ ਸਹਿਯੋਗ ਦਿੱਤਾ ਹੈ। ਤਾਂ ਮੈਂ ਤਾਂ ਸਮਝਣਾ ਵੀ ਨਗਰ ਦਾ ਬੜਾ ਵੱਡਮੁੱਲਾ ਯੋਗਦਾਨ ਹੈ। ਜਿਸ ਤਰ੍ਹਾਂ ਤਿਲਕ ਰਾਜ ਜੀ ਪ੍ਰਧਾਨ ਜੀ ਕਹਿ ਰਹੇ ਸਨ ਔਰ ਬਾਬਾ ਜੀ ਕਹਿ ਰਹੇ ਸਨ, ਤਾਂ ਇਹ ਕਾਫੀ ਸਮੇਂ ਤੋਂ ਇਹ ਨਗਰ ਦਾ ਜਿਹੜਾ ਉਪਰਾਲਾ ਹੈ, ਇੱਕ ਵਧੀਆ ਉਪਰਾਲਾ ਹੈ, ਕਿਉਂਕਿ ਗੁਰੂ ਸਾਹਿਬਾਂ ਨੇ ਇਹ ਗੱਲ ਕਹੀ ਹੈ ਕਿ ਪੰਗਤ ਵਿੱਚ ਲੰਗਰ, ਔਰ ਲੰਗਰ ਆਉਣਾ ਕਿੱਥੋਂ ਹੈ? ਲੰਗਰ ਵੀ ਤਾਂ ਲੋਕਾਂ ਦੇ ਸਹਿਯੋਗ ਨਾਲ ਹੀ ਆਉਣਾ ਹੈ। ਨਗਰ ਦਾ ਹੀ ਲੰਗਰ ਹੈ ਔਰ ਨਗਰ ਤੇ ਹੀ ਜਿਹੜਾ ਹੈ ਉਹ ਵਰਤਾਇਆ ਜਾਂਦਾ ਹੈ। ਔਰ ਖੀਰਾਂ ਦੇ, ਕੜਾਹਾਂ ਦੇ ਪ੍ਰਸ਼ਾਦ ਜਿਹੜੇ ਹੈ, ਇੱਥੇ ਅੱਗੇ ਢੋਲ ਢਮੱਕੇ ਦੇ ਨਾਲ ਕਈ ਪਰਿਵਾਰ ਆਏ ਨੇ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ, ਚਾਹੇ ਬੱਚਿਆਂ ਪ੍ਰਤੀ ਸੀ, ਚਾਹੇ ਸਮਾਜ ਦੇ ਵਿੱਚ ਹੋਰ, ਜਿਵੇਂ ਆਪਾਂ ਇੱਕ ਸ਼ਰਧਾ ਪੂਰਵਕ ਗੱਲ ਕਰਦੇ ਹਾਂ ਕਿ ਮੇਰੀ ਆਹ ਮਨੋਕਾਮਨਾ ਪੂਰੀ ਹੋ ਜਾਏ ਤਾਂ ਮੈਂ ਬਾਬਾ ਜੀ ਦੇ ਦਰ ਤੇ ਮਤਲਬ ਆ ਕੇ ਜਿਹੜਾ ਹੈ ਉਹ ਚੜ੍ਹਾਵਾ ਚੜ੍ਹਾਵਾਂਗਾ, ਤੇ ਉਹ ਬੜੇ ਸ਼ਰਧਾ ਪੂਰਵਕ ਢੋਲ ਢਮੱਕੇ ਦੇ ਨਾਲ ਸੰਗਤਾਂ ਆਈਆਂ ਨੇ। ਸੋ ਇਹ ਮੈਂ ਧੰਨਵਾਦ ਕਰਦਾ ਹਾਂ ਆਪ ਜੀ ਦਾ ਵੀ ਤੁਸੀਂ ਸਮਾਂ ਕੱਢ ਕੇ ਤੇ ਇਹ ਚੈਨਲ ਤੇ ਯੂਟਿਊਬ ਤੇ ਜਿਹੜੀ ਖਬਰ ਚਲਾਉਣ ਦਾ ਜਿਹੜਾ ਪ੍ਰਬੰਧ ਕੀਤਾ ਹੈ। ਤਾਂ ਇਸ ਵਾਸਤੇ ਸਾਥੀਓ, ਗੱਲ ਤਾਂ ਗੁਰੂਆਂ ਤੇ ਹੀ ਜਾ ਮੁੱਕਦੀ ਹੈ, ਕਿਉਂਕਿ ਸਾਡੇ ਪਿੱਛੇ ਜਿਹੇ ਨਗਰ ਲੱਖੇ ਕੜਾਹੀਆਂ, ਸਾਡੇ ਨਗਰ ਦੇ ਵਿੱਚ ਹੋਰ ਮੇਲਾ ਲੱਗਦਾ ਹੈ ਜਿਹੜਾ ਸਾਉਣ ਦੇ ਮੇਰੇ ਖਿਆਲ 4-5 ਨੂੰ ਲੱਗਦਾ ਹੈ, ਉਹ ਵੀ ਬੜੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਔਰ ਜਿੱਥੋਂ ਤੱਕ ਇਸ ਮੇਲੇ ਕਮੇਟੀ ਦਾ ਜਿਹੜਾ ਅਸਲ ਮੈਨੂੰ ਗੱਲ ਜਿਹੜੀ ਚੰਗੀ ਲੱਗੀ ਹੈ, ਜਿੰਨਾ ਪੈਸਾ ਨਗਰ ਦੇ ਵਿੱਚੋਂ ਇਕੱਠਾ ਹੁੰਦਾ ਹੈ, ਜਿੰਨਾ ਵੀ ਸ਼ਰਧਾ ਪੂਰਵਕ ਇਕੱਠਾ ਹੁੰਦਾ ਹੈ, ਉਹਦੇ ਨਾਲੋਂ ਘੱਟ ਖਰਚ ਹੁੰਦਾ ਹੈ। ਇੱਥੇ ਲੰਗਰ ਤੇ ਘੱਟ ਖਰਚ ਹੁੰਦਾ, ਪਰ ਜਦੋਂ ਪੈਸਾ ਬਚਦਾ ਹੈ, ਤੁਰੰਤ ਉਸ ਪੈਸੇ ਨੂੰ ਜਿਹੜਾ ਵਧੀਆ ਤਰੀਕੇ ਦੇ ਨਾਲ, ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਹੈ ਬਈ 500-700 ਥਾਲੀ, 500-700 ਗਿਲਾਸ, ਹੋਰ ਵੱਡੇ ਬਰਤਨ ਜਿਹੜੇ ਦੁੱਖਾਂ ਸੁੱਖਾਂ ਦੇ ਸਾਡੇ ਲਗਭਗ ਅਸੀਂ ਕਿਰਾਏ ਤੇ ਲਈ ਤੇ 10,000 ਵੀ ਮੇਰੇ ਖਿਆਲ ਦਾ ਘੱਟ ਪੈਂਦਾ ਹੈ। ਤੇ ਮਤਲਬ ਬਿਨਾਂ ਭੇਦ ਭਾਵ ਆਪਣੇ ਘਰ 'ਚ ਰੱਖਦੇ ਨੇ ਔਰ ਬਿਨਾਂ ਕਿਰਾਏ ਤੋਂ ਦਿੰਦੇ ਨੇ ਔਰ ਬਿਨਾਂ ਕਿਰਾਏ ਤੋਂ ਹੀ ਉਹ ਬਰਤਨ ਲੈਂਦੇ ਨੇ। ਇਹ ਵੀ ਇੱਕ ਬੜਾ ਸ਼ਲਾਘਾਯੋਗ ਕਦਮ ਹੈ। ਧੰਨਵਾਦ।
ਸੇਵਾ ਸ਼ਰਧਾ ਦੀ।
ਠੀਕ।
ਹਾਂਜੀ ਮਾਸਟਰ ਜੀ, ਤੁਸੀਂ ਇੱਥੇ ਮੇਲੇ 'ਚ ਪਹੁੰਚੇ ਹੋ, ਕਿਵੇਂ ਲੱਗਿਆ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਜੀ ਪੀਰ ਬਾਬਾ ਟਾਹਲੀਆਂ ਵਾਲੇ ਦੀ ਜੈ ਜੀ। ਮੇਰੀ ਉਮਰ ਹੋ ਗਈ ਜੀ 67 ਸਾਲ ਦੀ ਤੇ ਪਿਛਲੇ 55-60 ਸਾਲਾਂ ਤੋਂ ਇਸ ਪਿੰਡ ਦੇ ਵਸਨੀਕ ਹਾਂ। ਤਾਂ ਪਹਿਲਾਂ ਸੁਣਦੇ ਹੁੰਦੇ ਸੀ ਵੀ ਟਾਹਲੀਆਂ ਵਾਲਾ ਬਾਬਾ ਹੈਗਾ, ਪਰ ਪਿਛਲੇ 10-12 ਸਾਲ ਤੋਂ ਪੀਰ ਬਾਬੇ ਟਾਹਲੀਆਂ ਵਾਲੇ ਨੇ ਇੱਥੇ ਕਿਸੇ ਗੁਆਂਢੀ ਖੇਤ ਨੂੰ, ਮੈਂ ਉਹਨਾਂ ਦਾ ਨਾਂ ਨਹੀਂ ਦੱਸਣਾ ਚਾਹਾਂਗਾ, ਇੱਕ ਐਸੀ ਕਰਾਮਾਤ ਵਿਖਾਈ ਕਿ ਜੋ ਹੁਣ ਦੱਸਣ ਯੋਗ ਨਹੀਂ। ਪੀਰ ਬਾਬਾ ਟਾਹਲੀਆਂ ਵਾਲਾ ਨੇ ਜਿਹੜੇ ਸੱਜਣ ਨੂੰ ਜੋ ਕਰਾਮਾਤ ਵਿਖਾਈ, ਉਹਨਾਂ ਨੇ ਕਰਕੇ ਵਿਖਾਇਆ ਜੀ। ਫਿਰ ਉਹ ਸੱਜਣ ਨੇ ਹੌਲੀ ਹੌਲੀ ਸਾਨੂੰ ਦੱਸਿਆ, ਫਿਰ ਮੇਲਾ ਕਮੇਟੀ ਬਣਾਈ ਗਈ। ਤਾਂ ਹੌਲੀ ਹੌਲੀ ਹੁਣ ਸਾਡੇ ਟਾਹਲੀਆਂ ਵਾਲੇ ਪੀਰ ਬਾਬੇ ਦੀ ਇੰਨੀ ਕੁ ਮਾਨਤਾ ਹੋ ਗਈ ਹੈ, ਇੰਨੀ ਕੁ ਰੌਣਕ ਵੱਧ ਗਈ ਹੈ ਕਿ ਆਏ ਸਾਲ ਦੁੱਗਣੀ ਤਿੱਗਣੀ ਸੰਗਤ ਹੋ ਰਹੀ ਹੈ ਜੀ। ਤਾਂ ਪਹਿਲਾਂ ਜਦੋਂ ਅਸੀਂ ਮੇਲਾ ਚਾਲੂ ਕੀਤਾ ਸੀ, ਸਾਉਣ ਦੀ 20 ਤਰੀਕ ਰੱਖੀ ਸੀ, ਤਾਂ ਫਿਰ ਸਾਡੀ ਕਮੇਟੀ ਨੇ ਪਿੰਡ ਵਾਲਿਆਂ ਨਾਲ ਬਹਿ ਕੇ ਵਿਚਾਰ ਕੀਤਾ ਵੀ ਜਿੰਨੇ ਵੀ ਆਪਣੇ ਮੇਲੇ ਹੁੰਦੇ ਨੇ, ਤਕਰੀਬਨ ਜਦੋਂ ਕਿਸਾਨ ਦੀ ਕਣਕ ਬੀਜੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਕਣਕ ਦੇ ਪੱਕਣ ਤੱਕ ਕਿਸਾਨ ਮੇਲਿਆਂ ਤੇ ਧੂਮ ਧਾਮ ਨਾਲ ਜਾਂਦਾ ਹੈ। ਸਾਡੀਆਂ ਧੀਆਂ ਭੈਣਾਂ ਵੀ ਆ ਕੇ ਸ਼ਾਪਿੰਗ ਕਰਦੀਆਂ ਨੇ, ਪੀਰ ਬਾਬੇ ਦੇ ਮੱਥਾ ਟੇਕਦੀਆਂ ਨੇ। ਬਾਕੀ ਜੀ ਸੱਚੇ ਦਿਲੋਂ ਮੇਰੇ ਪ੍ਰਧਾਨ ਜੀ ਨੇ ਦੱਸਿਆ ਵੀ ਆਹ ਜਿਹੜੀ ਮੋਹਕਿਆਂ ਵਾਲੀ ਬਿਮਾਰੀ ਹੈ, ਡਾਕਟਰ ਵੀ ਇਸ ਦਾ ਕੋਈ ਆਪਰੇਟ ਨਹੀਂ ਕਰ ਸਕਦੇ, ਨਾ ਹੀ ਇਸ ਦਾ ਕੋਈ ਇਲਾਜ ਹੈ, ਫਿਰ ਦੁਬਾਰਾ ਹੋ ਜਾਂਦੇ ਨੇ। ਤੇ ਸੱਚੇ ਦਿਲੋਂ ਜੋ ਇੱਥੇ ਬੋਕੜ ਤੇ ਲੂਣ ਦੀ ਸੇਵਾ ਕਰਦੇ ਹਨ, ਭਾਵੇਂ ਉਹਨਾਂ ਦੇ ਸਾਰੇ ਪਰਿਵਾਰ ਤੇ ਮੋਹਕੇ ਹੋਣ, ਬਿਲਕੁਲ ਸਰੀਰ ਸਾਫ਼ ਹੋ ਜਾਂਦਾ ਜੀ। ਤੇ ਇਸ ਤੋਂ ਇਲਾਵਾ ਵੀ ਜੀ ਪੁੱਤਰਾਂ ਦੀ ਦਾਤ ਹੈ ਜੋ ਜੀ ਸੱਚੇ ਦਿਲੋਂ ਜੋ ਬਾਬਾ ਜੀ ਦੇ ਇੱਥੇ ਮੰਨਤ ਮੰਨਦੇ ਹਨ, ਉਹ ਫਿਰ ਆਵਦੇ ਬੱਚਿਆਂ ਨੂੰ, ਕਾਕੂ ਨੂੰ, ਨੂੰਹ ਪੁੱਤਰਾਂ ਨੂੰ, ਜੋੜੀਆਂ ਨੂੰ ਲੈ ਕੇ ਢੋਲ ਢਮੱਕਿਆਂ ਨਾਲ ਆਉਂਦੇ ਹਨ ਜੀ ਤੇ ਇੱਥੇ ਆਪਦੀਆਂ ਮੰਨਤਾਂ ਪੂਰੀਆਂ ਕਰਦੇ ਹਨ ਜੀ। ਤੇ ਸਾਡੀ ਤਾਂ ਪਰਮਾਤਮਾ ਦੇ ਅੱਗੇ ਇਹੋ ਮਨੋਕਾਮਨਾ ਹੈ, ਉਹ ਜਿਵੇਂ ਪੰਜਾਬੀ ਵਿੱਚ ਕਹਿੰਦੇ ਨੇ, ਮੇਲੇ ਲੱਗਦੇ ਰਹਿਣਗੇ ਪਰ ਅਸਾਂ ਨਹੀਂ ਹੋਣਾ। ਇਹ ਜਿਹੜੇ ਟਾਹਲੀਆਂ ਵਾਲੇ ਪੀਰ ਬਾਬਾ ਨੇ, ਇਹ ਜੁਗਾਂ ਜੁਗੰਤਰਾਂ ਤਾਈਂ ਇੱਥੇ ਰਹਿਣੇ ਨੇ ਜੀ ਤੇ ਮੇਲੇ ਲੱਗਦੇ ਰਹਿਣੇ ਜੀ। ਤੇ ਪਤਾ ਨਹੀਂ ਕਿੰਨੀਆਂ ਰੂਹਾਂ ਇੱਥੋਂ ਚਲੀਆਂ ਗਈਆਂ ਤੇ ਕਿੰਨਿਆਂ ਨੇ ਚਲੇ ਜਾਣਾ ਹੈ। ਤੇ ਸਾਡੀ ਤਾਂ ਇਹੋ ਕਾਮਨਾ ਹੈ ਜੀ, ਟਾਹਲੀਆਂ ਵਾਲੇ ਪੀਰ ਬਾਬਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਕਮੇਟੀ ਨੂੰ ਪਿੰਡ ਵਾਲਿਆਂ ਦਾ ਐਵੇਂ ਸਹਿਯੋਗ ਰਵੇ। ਧੰਨਵਾਦ।
ਬੜੇ ਧੂਮ ਧਾਮ ਨਾਲ ਲਗਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕਹਿੰਦੇ ਹਾਂ ਜੀ, ਸਾਰਾ ਪਿੰਡ ਆਪਣੀ ਏਕਾ ਰੱਖੇ। ਮੇਲਾ ਟਾਹਲੀ ਵਾਲਾ ਮੇਲਾ ਇਹ ਹੁੰਦਾ ਸਾਡਾ ਲਾਧੂਕਾ ਪਿੰਡ ਵਿੱਚ। ਜੋ ਕੋਈ ਪਿੰਡ ਸਾਥੀ ਹਨ, ਇਹ ਸਾਰੇ ਇਸ ਮੇਲੇ ਨੂੰ ਸਾਥ ਦੇਵਣ। ਕੋਈ ਪੈਸੇ ਦੀ ਲੋੜ ਹੋਵੇ, ਕੋਈ ਦਾਣਿਆਂ ਦੀ ਲੋੜ ਹੋਵੇ, ਉਹ ਸਾਥ ਦਿੱਤਾ ਜਾਵੇ ਤੇ ਆਪਣਾ ਲੰਗਰ ਬਣਾ ਕੇ ਵੰਡਾ ਜਾਵੇ ਜੀ। ਬਸ।
ਹਾਂਜੀ ਬਿੰਦਰ ਜੀ, ਤੁਸੀਂ ਮੇਲੇ ਦੇ ਵਿੱਚ ਸੇਵਾ ਵੀ ਕਰ ਰਹੇ ਹੋ, ਲੰਗਰ ਬਣਾਉਣ ਦੀ ਸੇਵਾ ਵੀ ਤੁਸੀਂ ਕੀਤੀ ਹੈ ਜੀ।
ਕਮੇਟੀ ਦੇ ਪ੍ਰਧਾਨ ਵੀ।
ਤੇ ਤੁਸੀਂ ਕਮੇਟੀ ਦੇ ਬਾਬਾ ਜੀ ਕਹਿ ਰਹੇ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੀ ਮੇਲੇ ਬਾਰੇ?
ਮੈਂ ਨਗਰ ਨਿਵਾਸੀਆਂ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ, ਸਮੂਹ ਸੰਗਤ ਦਾ, ਜਿਨ੍ਹਾਂ ਸਾਨੂੰ ਅੱਜ ਤੋਂ 10 ਦਿਨ ਦਾ ਬਹੁਤ ਹੀ ਸਾਥ ਦਿੱਤਾ ਹੈ। ਜਿਸ ਘਰੇ ਗਏ ਹਾਂ, ਸਾਨੂੰ ਫੰਡ ਦਿਲ ਖੋਲ੍ਹ ਕੇ ਦਿੱਤਾ ਹੈ, ਕਿਸੇ ਵੀ ਕੋਈ ਆਨਾਕਾਨੀ ਨਹੀਂ ਕੀਤੀ। ਤੇ ਅਸੀਂ ਨਗਰ ਨਿਵਾਸੀ ਦਾ ਬੜਾ ਬੜਾ ਧੰਨਵਾਦ ਕਰਨੇ ਆਂ। ਬਾਕੀ ਜਿੰਨਾ ਵੀ ਫੰਡ ਹੋਇਆ, ਉਹਦੀ ਅਸੀਂ ਸਾਰੀ ਡਿਟੇਲ, ਜੋ ਖਰਚ, ਜੋ ਬਚਿਆ ਹੈ, ਜੋ ਬਚੇਗਾ ਉਹਦਾ ਉਸ ਬਾਰੇ ਅਸੀਂ ਕਮੇਟੀ ਫੈਸਲਾ ਕਰਾਂਗੇ। ਅਸੀਂ ਬਰਤਨ ਹੋਰ ਪਿੰਡ ਵਾਸਤੇ ਬਣਾਵਾਂਗੇ, ਜੋ ਹਰੇਕ ਬੰਦੇ ਨੂੰ ਦੁੱਖ ਸੁੱਖ ਜਦੋਂ ਲੋੜ ਹੁੰਦੀ ਹੈ ਉਦੋਂ ਦੇ ਨੇ। ਬਾਬੇ ਦਾ ਮੇਲਾ ਬੜਾ ਧੂਮ-ਧਾਮ ਨਾਲ ਅਸੀਂ ਮਨਾਉਂਦੇ ਹਾਂ ਤੇ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਐਤਕੀਂ ਵਧੀਆ ਸ਼ਾਨਦਾਰ ਕਿਸੇ ਅਮਨ ਅਮਾਨ ਨਾਲ ਨੇਪਰੇ ਚੜ੍ਹਿਆ ਤੇ ਸਾਰੀ ਕਮੇਟੀ ਦਾ, ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ।